ਨਹੀਂ, ਸਹਿਯੋਗ ਤਾਂ ਪੂਰਾ ਹੈਗਾ ਜੀ ਟੀਮ ਦਾ। ਸਾਰਿਆਂ ਨਾਲੋਂ ਪਹਿਲਾਂ ਮੈਂ ਸਾਡੇ ਰਾਜਾ ਵੜਿੰਗ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਸ਼ੁਤਰਾਣੇ ਹਲਕੇ ਦਾ ਕੋਆਰਡੀਨੇਟਰ ਲਾਇਆ ਹੈਗਾ, ਤੇ ਮੈਂ ਆਪਣੀ ਪੂਰੀ ਤਨਦੇਹੀ ਨਾਲ ਜਿਹੜਾ ਹੈਗਾ ਉਹ ਪਾਰਟੀ ਦੇ ਹੱਕ 'ਚ ਕੰਮ ਕਰੂੰਗਾ। ਕਿਸੇ ਵਿਸ਼ੇਸ਼ ਵਿਅਕਤੀ ਵਾਸਤੇ ਨਹੀਂ ਕੰਮ ਕਰਨਾ ਮੈਂ, ਤੇ ਮੈਂ ਪਾਰਟੀ ਦੀ ਮਜ਼ਬੂਤੀ ਲਈ ਉੱਥੇ ਕੰਮ ਕਰੂੰਗਾ।
ਕੀ ਲੱਗਦਾ ਸ਼ੁਤਰਾਣੇ ਹਲਕੇ ਦੇ ਵਿੱਚ, ਜਿਵੇਂ ਤੁਸੀਂ ਪਹਿਲਾਂ ਵੀ ਵਿਚਰਦੇ ਰਹੇ ਹੋ, ਉਹਦੇ ਵਿੱਚ ਜਿਹੜਾ ਇੱਕ ਆਊਟ ਆਫ ਜਿਹੜਾ ਜੇ ਤਾਂ ਸ਼ੁਤਰਾਣੇ ਦਾ ਹੀ ਕੋਈ ਹੁੰਦਾ ਤਾਂ ਵਧੀਆ ਕੰਮ ਕਰ ਸਕਦਾ ਸੀਗਾ, ਜਾਂ ਫਿਰ ਤੁਹਾਨੂੰ ਕਿਤੇ ਹੋਰ ਜਗ੍ਹਾ ਅਪਾਇੰਟ ਕਰਦੇ ਫਿਰ?
ਨਹੀਂ, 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 ਦੇਖੋ, ਮੇਰੀ ਅਪੁਆਇੰਟਮੈਂਟ ਦਾ ਕੋਈ ਨਹੀਂ, ਮੈਂ ਤਾਂ ਪਾਰਟੀ ਨੇ ਮੈਨੂੰ ਕੋਆਰਡੀਨੇਟਰ ਲਾਇਆ, ਮੈਂ ਉੱਥੇ ਕੋਈ ਟਿਕਟ ਦਾ ਦਾਅਵੇਦਾਰ ਨਹੀਂ ਹੈਗਾ। ਮੈਂ ਪਹਿਲਾਂ ਪਟਿਆਲੇ 2 ਦੇ ਵਿੱਚ ਦਿਹਾਤੀ ਦੇ ਵਿੱਚ ਵੀ ਕੋਆਰਡੀਨੇਟਰ ਰਿਹਾ, ਫਿਰ ਸਮਾਣੇ ਦਾ ਕੋਆਰਡੀਨੇਟਰ ਵੀ ਹਾਂ। ਕੋਆਰਡੀਨੇਟਰ ਦਾ ਮਤਲਬ ਇਹ ਨਹੀਂ ਹੈ ਕਿ ਵੀ ਕੋਆਰਡੀਨੇਟਰ ਲਾਤਾ ਤਾਂ ਮੈਂ ਉੱਥੇ ਟਿਕਟ ਦਾ ਦਾਅਵੇਦਾਰ ਹਾਂ, ਨਹੀਂ, ਬਿਲਕੁਲ ਵੀ ਨਹੀਂ ਹੈਗੀ। ਮੈਂ ਪਾਰਟੀ ਵਾਸਤੇ ਕੰਮ ਕਰਨਾ, ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕਰਨਾ, ਤੇ ਪਾਰਟੀ ਜਿਹੜੇ ਸਾਡੇ ਲੀਡਰ ਸਾਹਿਬਾਨ ਨੇ, ਸਾਡੇ ਵਰਕਰ ਸਾਹਿਬਾਨ ਨੇ, ਉਹਨਾਂ ਨਾਲ ਅਸੀਂ ਕੋਆਰਡੀਨੇਸ਼ਨ ਕਰਕੇ ਪਾਰਟੀ ਮਜ਼ਬੂਤ ਕਰਨੀ ਹੈ।
ਕੀ ਲੱਗਦਾ ਜ਼ਮੀਨੀ ਹਕੀਕਤ ਤੇ ਕੰਮ, ਜ਼ਮੀਨੀ ਲੈਵਲ ਤੇ ਕੰਮ ਕਰਨ ਵਾਸਤੇ ਕਿਸ ਤਰ੍ਹਾਂ ਦੇ ਸਹਿਯੋਗ ਦੀ ਲੋੜ ਹੈ ਸ਼ੁਤਰਾਣਾ ਵਾਸੀਆਂ ਨੂੰ?
ਦੇਖੋ, ਅਗਰ ਜ਼ਮੀਨੀ ਕੰਮ ਆਪਾਂ ਕਰਨਾ ਹੈਗਾ ਤਾਂ ਸਾਰਿਆਂ ਨਾਲੋਂ ਪਹਿਲਾਂ ਜਿਹਨੂੰ ਅਸੀਂ ਕਹਿੰਦੇ ਹਾਂ ਵੀ ਸਾਡੀ ਰੀੜ੍ਹ ਦੀ ਹੱਡੀ, ਜਿਹੜੇ ਸਾਡੇ ਵਰਕਰ ਨੇ, ਵਰਕਰ ਸਾਡੀ ਰੀੜ੍ਹ ਦੀ ਹੱਡੀ ਹੈ ਤੇ ਸਾਨੂੰ ਵਰਕਰ ਮਜ਼ਬੂਤ ਕਰਨਾ ਪੈਣਾ। ਜਿਹੜੇ ਵਰਕਰ ਦੇ ਮਨਾਂ ਦੇ ਵਿੱਚ ਗੱਲਾਂ ਨੇ, ਉਹ ਸਾਨੂੰ ਸੁਣਨੀਆਂ ਪੈਣੀਆਂ ਨੇਗੀਆਂ, ਕਿਉਂਕਿ ਜਦੋਂ ਵੀ ਕੋਈ ਵੀ ਕਿਸੇ ਵੀ ਪਾਰਟੀ ਦਾ ਇਲੈਕਸ਼ਨ ਦਾ ਟਾਈਮ ਆਉਂਦਾ ਹੈਗਾ ਤਾਂ ਉੱਥੇ ਹਰ ਇੱਕ ਜਿਹੜਾ ਮੇਨ ਮੁੱਢ ਹੈ ਉਹ ਸਾਡਾ ਵਰਕਰ ਹੈ, ਕਿਉਂਕਿ ਲੀਡਰ ਨੇ ਕਿਸੇ ਦੇ ਦਰਵਾਜ਼ੇ 'ਤੇ ਜਾ ਕੇ ਵੋਟ ਨਹੀਂ ਮੰਗਣੀ, ਵੋਟ ਜਿਹੜੀ ਮੰਗਣੀ ਹੈ ਉਹ ਵਰਕਰ ਨੇ ਮੰਗਣੀ ਹੈਗੀ। ਸੋ ਇਸ ਕਰਕੇ ਅਸੀਂ ਆਪਣੇ ਵਰਕਰ ਨੂੰ ਮਜ਼ਬੂਤ ਕਰਨਾ ਹੈਗਾ।
ਇੱਕ ਗੱਲ ਸਾਹਮਣੇ ਆਈ ਸੀ ਜੀ, ਵਰਕਰ ਕਹਿ ਰਿਹਾ ਵੀ ਜਦੋਂ ਸੱਤਾ ਦੇ ਵਿੱਚ ਗਏ ਲੋਕ, ਪਾਰਟੀ ਜਿਹੜੀ ਸੱਤਾਧਾਰ ਦਾ ਸੁੱਖ ਮਾਣ ਰਹੀ ਹੈ, ਉਹਦੇ ਚੋਂ ਕਾਂਗਰਸ ਦੇ ਕਾਫੀ ਬੰਦੇ ਚਲੇ ਗਏ, ਜਿਹੜੇ ਆਪਣੀ ਪਾਰਟੀ 'ਚ ਰਹੇ ਨੇ, ਚੰਗਾ ਮਾੜਾ ਟਾਈਮ ਦੇਖਿਆ, ਉਹਨਾਂ ਨੂੰ ਅੱਖੋਂ ਪਰੋਖੇ ਕਰਨ ਨਾ ਕੀਤਾ ਜਾਵੇ, ਇਹਦੇ ਲਈ ਵਿਸ਼ੇਸ਼ ਤੌਰ 'ਤੇ ਤੁਹਾਡਾ ਕੀ ਹੋਊਗਾ?
ਵੀਰ ਜੀ ਦੇਖੋ, ਸਿਆਣੇ ਕਹਿੰਦੇ ਆ ਵੀ ਜਦੋਂ ਹਨੇਰੀ ਆਉਂਦੀ ਹੈ ਨਾ, ਉਦੋਂ ਜਿਹੜਾ ਹਲਕਾ ਮਾਲ ਹੁੰਦਾ ਉਹ ਉੱਡ ਕੇ ਲੰਘ ਜਾਂਦਾ ਹੈਗਾ, ਜਿਹੜੀ ਵਜ਼ਨਦਾਰ ਚੀਜ਼ ਹੁੰਦੀ ਹੈ ਉਹ ਆਪਣੀ ਜਗ੍ਹਾ 'ਤੇ ਪਈ ਰਹਿੰਦੀ ਹੈ। ਸੋ ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਨੇ, ਜਿਹੜਾ ਹੈਵੀ ਮਟੀਰੀਅਲ ਹੈ ਉਹ ਆਪਣੀ ਪਾਰਟੀ 'ਚ ਬੈਠਾ ਹੈ। ਇਹ ਜਿਹੜਾ ਛੋਟਾ ਮੋਟਾ ਕੰਮ ਹੁੰਦਾ ਹੈਗਾ, ਇਹ ਜਿਹੜਾ ਹਲਕਾ ਮਾਲ ਹੁੰਦਾ, ਇਹ ਉੱਡ ਜਾਂਦਾ, ਚੰਗਾ ਇਹਨੂੰ ਉੱਡ ਲੈਣ ਦਿਓ, ਪਾਰਟੀ ਸਾਫ਼ ਹੋ ਜਾਊਗੀ।
ਭਵਿੱਖ ਦੇ ਵਿੱਚ ਹਲਕਾ ਮਾਲ ਫਿਰ ਭਾਰੀ ਦੇ ਸਿਰ ਤੇ ਆ ਕੇ ਬਹਿ ਜਾਵੇ, ਕੋਈ ਇਹੋ ਜਿਹੇ ਚਾਂਸਸ?
ਨਹੀਂ, ਨਹੀਂ, ਇਹੋ ਜਿਹਾ ਕੁਛ ਨਹੀਂ ਹੁੰਦਾ। ਜਿਹੜਾ ਹੈਵੀ ਮਟੀਰੀਅਲ ਹੁੰਦਾ ਹੈ ਉਹਦੇ ਉੱਤੇ ਕੋਈ ਨਹੀਂ ਆ ਕੇ ਬੈਠ ਸਕਦਾ। ਹੈਵੀ ਮਟੀਰੀਅਲ ਹਮੇਸ਼ਾ ਆਪਣੇ ਆਪ 'ਚ ਹੈਵੀ ਹੀ ਰਹਿੰਦਾ। ਵਰਕਰ ਹੀ ਹੈਵੀ ਹੈ ਤੇ ਵਰਕਰ ਹੀ ਹੈਵੀ ਰਹਿਣਾ ਹੈਗਾ।
ਕੀ ਕਹਿਣਾ ਚਾਹੋਗੇ ਜਿਹੜੇ ਵਰਕਰਸ ਨੇ ਸ਼ੁਤਰਾਣਾ ਹਲਕੇ ਦੇ ਉਹਨਾਂ ਨੂੰ?
ਮੈਂ ਹਲਕਾ ਸ਼ੁਤਰਾਣਾ ਦੇ ਜਿੰਨੇ ਵੀ ਸਾਡੇ ਵਰਕਰ ਨੇਗੇ, ਮੈਂ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰਦਾ ਵੀ ਆਓ ਸਾਰੇ ਰਲ ਕੇ ਆਪਾਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੀਏ, ਰਾਹੁਲ ਜੀ ਨੂੰ ਮਜ਼ਬੂਤ ਕਰੀਏ ਤੇ ਪੰਜਾਬ ਦੇ ਵਿੱਚ ਅਸੀਂ ਸਾਡੇ ਰਾਜਾ ਵੜਿੰਗ ਜੀ ਨੂੰ ਮਜ਼ਬੂਤ ਕਰੀਏ, ਤਾਂ ਜੋ ਅਸੀਂ 27 ਦੇ ਵਿੱਚ ਆ ਕੇ ਇੱਕ ਵਾਰੀ ਫੇਰ ਜਿਹੜਾ ਹੈਗਾ ਪੰਜਾਬ ਦੇ ਵਿੱਚ ਖੁਸ਼ਹਾਲੀ ਲਹਿਰ ਆਵੇ। ਖੁਸ਼ਹਾਲੀ ਤਾਂ ਹੀ ਆਊਗੀ ਜੇ ਕਾਂਗਰਸ ਸਰਕਾਰ ਆਉਂਦੀ ਹੈ।